ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਤੇ ਡੀਜੀਪੀ ਪੰਜਾਬ ਦੀ ਹਦਾਇਤਾਂ ਦੇ ਅਨੁਸਾਰ ਪੰਜਾਬ ਪੁਲਿਸ ਨਸ਼ੇ ਦੇ ਕਾਰੋਬਾਰੀਆਂ ਦੇ ਉੱਤੇ ਆਪਣਾ ਸ਼ਿਕੰਜਾ ਕੱਸਦੀ ਜਾ ਰਹੀ ਹੈ। ਮਾਮਲਾ ਲੁਧਿਆਣਾ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਕੋਲੋਂ 3 ਕਿਲੋ ਗਾਂਜਾ ਬਰਾਮਦ ਕੀਤਾ। ਸਾਰੀ ਜਾਣਕਾਰੀ ਤਾਜਪੁਰ ਚੌਂਕੀ ਇੰਚਾਰਜ ਜਨਕ ਰਾਜ ਜੀ ਵੱਲੋਂ ਸਾਂਝੀ ਕੀਤੀ ਗਈ।
ਹੈ ਮੁਹਿੰਮ ਚਲਾ ਰਹੀ ਹੈ। ਸਰ, ਅੱਜ ਫਿਰ ਮੈਡੀਕਲ ਕਰਾਉਣ ਵਾਸਤੇ ਲੈ ਕੇ ਆਏ ਸੀ ਕਿ ਇੱਕ ਮਹਿਲਾ ਨਾਲ ਹੈਗੀ ਹੈ ਤੁਹਾਡੇ, ਤੇ ਕੀ ਹੋਇਆ ਸੀ?
ਇਹ ਸਰ ਪੂਜਾ ਨਾਮ ਦੀ ਔਰਤ ਹੈ। ਇਹਦੇ ਪਾਸੋਂ ਸਰ 3 ਕਿਲੋ ਗਾਂਜਾ ਜਿਹੜਾ ਬਰਾਮਦ ਹੋਇਆ।
ਜੀ।
FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹ ਕਿੱਥੋਂ ਮਤਲਬ ਫੜੀ ਗਈ ਹੈ ਕੁੜੀ?
ਇਹ ਇਹਦੇ ਘਰ ਹੀ ਆ ਤੇ EVS colony, ਇਹਦੇ ਘਰੋਂ ਹੀ ਬਰਾਮਦ ਹੋਈ।
ਅੱਛਾ, EWS colony.
ਹਾਂਜੀ।
ਤੇ ਕਿੰਨਾ ਕੁਝ ਬਰਾਮਦ ਹੋਇਆ ਦੇਖੋ, ਕੀ ਕੀ?
ਬਸ 3 ਕਿਲੋ ਗਾਂਜਾ ਬਰਾਮਦ ਹੋਇਆ।
ਅੱਛਾ, ਕਿਸ ਤਹਿਤ ਤੇ ਮੁਕੱਦਮਾ ਦਰਜ ਕੀਤਾ?
ਇਹ 18 ਕੱਟ 85 NDPS ਹੈ।
ਅੱਛਾ, ਇਹ ਮਤਲਬ ਉੱਥੇ ਹੀ ਰਹਿੰਦੀ ਸੀਗੀ ਉੱਥੇ?
ਹਾਂਜੀ।
ਇਹਦੇ ਹੋਰ ਫੈਮਿਲੀ ਦਾ ਕੋਈ ਹੈਗਾ?
ਹੋਰ ਇਸ ਵਕਤ ਕੋਈ ਨਹੀਂ।
ਪਹਿਲੇ ਵੀ ਮੁਕੱਦਮਾ ਦਰਜ ਹੈ?
ਪਹਿਲਾਂ ਨਹੀਂ ਕੋਈ ਹੈ ਜੀ।
ਅੱਛਾ, ਇਹ ਕਦੋਂ ਫੜੀ ਗਈ ਹੈ ਸਰ?
ਇਹ ਕੱਲ ਫੜੀ ਗਈ।
ਕੱਲ ਫੜੀ ਗਈ।
ਕੱਲ੍ਹ, ਹਾਂਜੀ।
ਅੱਛਾ, ਤੇ ਮੁਕੱਦਮਾ ਦਰਜ ਹੋ ਚੁੱਕਿਆ?
ਹਾਂਜੀ।
ਓਕੇ, ਤੇ ਇਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ ਸਰ?
ਪਰਿਵਾਰ ਵਿੱਚ ਹੈਗੇ ਆ, ਉਹ ਆਪਣੇ ਘਰ ਨੇ ਕਿਤੇ ਪਿੱਛੇ ਗਏ ਸੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਸੋ ਤਸਵੀਰਾਂ ਜਿਹੜੀ